ਲੈ ਆਏ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਅਸੀਂ ਵੀ ਬਿਲਕੁਲ ਠੀਕ ਆ। ਆਪਾਂ ਧਰਨ ਲੱਗੇ ਹਾਂ ਜੀ ਅੱਜ ਸਾਗ ਤੇ ਮੀਂਹ ਪੈ ਰਿਹਾ ਵਾ, ਮੀਂਹ ਪੈਂਦੇ 'ਚ ਹੀ ਸਾਗ ਧਰਨ ਲੱਗੇ ਆ। ਤੇ ਪਾਣੀ ਜਿਹੜਾ ਆਪਣਾ ਗਰਮ ਹੋ ਗਿਆ ਵਾ, ਇਹਦੇ ਵਿੱਚ ਪਾਵਾਂਗੇ ਆਪਾਂ ਇੱਕ ਚਮਚਾ ਨਮਕ ਦਾ ਤੇ ਅੱਧਾ ਕੁ ਚਮਚਾ ਆਪਾਂ ਲਾਲ ਮਿਰਚ ਪਾਊਡਰ ਦਾ ਪਾ ਦਿੰਦੇ ਹਾਂ। ਵੈਸੇ ਤਾਂ ਆਪਾਂ ਹਰੀਆਂ ਮਿਰਚਾਂ ਪਾਵਾਂਗੇ। ਲਓ ਜੀ। ਤੇ ਹੁਣ ਜਿਹੜਾ ਸਾਗ ਆਪਾਂ ਧਰਦੇ ਹਾਂ, ਸਾਗ ਆਪਾਂ ਲਿਆ ਜੀ ਲਾਲ ਚੁਲਾਈ ਦਾ, ਲਾਲ ਚੁਲਾਈ ਵਾਲਾ ਸਾਗ ਆ। ਆਪਾਂ ਦਾਤੀ ਨਾਲ ਕੱਟ ਕੇ ਪਾ ਦਿੰਦੇ ਹਾਂ। ਨਾਲ ਪਾਲਕ ਸੀਗੀ ਦੋ ਗੁੱਟੀਆਂ। ਜਿਹੜਾ ਇਹ ਲਾਲ ਚੁਲਾਈ ਦਾ ਸਾਗ ਆ, ਇਹ ਬਹੁਤ ਵਧੀਆ ਬਣਦਾ, ਬਹੁਤ ਟੇਸਟੀ ਬਣਦਾ ਵਾ। ਵੈਸੇ ਤਾਂ ਮਸ਼ੀਨ ਨਾਲ ਵੀ ਚੀਰ ਸਕਦੇ ਹਾਂ ਆਪਾਂ, ਕਰਦ ਨਾਲ ਵੀ ਚੀਰ ਸਕਦੇ ਹਾਂ, ਪਰ ਅਸੀਂ ਜਿਹੜਾ ਸਾਗ ਦਾਤੀ ਨਾਲ ਹੀ ਚੀਰਦੇ ਹਾਂ। ਮਸ਼ੀਨ ਨਾ ਪਾਣੀ ਜਿਹਾ ਕੱਢ ਦਿੰਦੀ ਆ। ਇਹਦੇ ਨਾਲ ਜਿਹੜਾ ਹੈਗਾ ਆ ਪਾਣੀ ਨਹੀਂ ਨਿਕਲਦਾ ਤੇ ਕਰਦ ਨਾਲ ਫਿਰ ਟਾਈਮ ਬਹੁਤ ਜ਼ਿਆਦਾ ਲੱਗ ਜਾਂਦਾ। ਮੈਂ ਇਹਦੇ ਨਾਲ ਹੀ ਚੀਰ ਦਿੰਦੀ, ਇਹਦੇ ਨਾਲ ਸੌਖਾ ਰਹਿੰਦਾ, ਛੇਤੀ ਕੱਟਿਆ ਜਾਂਦਾ। ਇਹ ਦਾਤੀ ਹੈਗੀ ਆ, ਮੋਰਨੀ ਦੀ ਸ਼ੇਪ ਦਿੱਤੀ ਹੋਈ ਹੈ ਦਾਤੀ ਨੂੰ। ਸਾਉਣ ਦੇ ਮਹੀਨੇ 'ਚ ਸਾਗ ਧਰਨ ਲੱਗੇ ਆ। ਉਮੀਦ ਆ ਵੀ ਤੁਹਾਨੂੰ ਵਧੀਆ ਲੱਗੂਗਾ। ਦੋ ਤਿੰਨ ਵਾਰ ਤਾਂ ਮੈਂ ਭਿੱਜ ਚੁੱਕੀ ਹਾਂ ਮੀਂਹ 'ਚ ਅੱਜ। ਵੀ ਸਰਦਾਰ ਸਾਹਿਬ ਨੂੰ ਸਾਗ ਬੜਾ ਪਸੰਦ ਆ, ਸਾਗ ਸਾਗ ਕਰੀ ਜਾਂਦੇ। ਹੁਣ ਬਸ ਹੁਣ ਤੋਂ ਲਿਆਉਣ ਲੱਗ ਗਏ, ਬਸ ਹੁਣ ਸਾਗ ਹੀ ਆਈ ਜਾਂਦਾ। ਕੀ ਕਰੀਏ, ਮੀਂਹ ਪੈਂਦਾ ਆ ਤੇ ਉੱਤੇ ਪੱਲੀ ਤਾਣੀ ਆ, ਪੱਲੀ ਤਾਣ ਕੇ ਫਿਰ ਜਿਹੜਾ ਹੈਗਾ ਸਾਗ ਧਰਨ ਪੈਂਦਾ। ਬਈ ਤੁਸੀਂ ਫੋਨ ਕਿਉਂ ਚਲਾਏ ਹੋਏ ਆ ਸਾਰਿਆਂ ਨੇ?
ਲਸਣ ਲੁਸਣ ਛਿੱਲ ਦੋ ਬੈਠੇ। ਝੜੀ ਹੈਗੀ ਆ, ਝੜੀ ਲੱਗੀ ਹੋਈ ਆ। ਇਹ ਪੰਜਾਬੀਆਂ ਦੀ ਪਹਿਲੀ ਪਸੰਦ ਹੈਗਾ ਸਾਗ। ਮੰਮੀ, ਤੁਹਾਡੇ ਫੋਨ ਦੀ ਨਾ ਆਵਾਜ਼ ਆਉਂਦੀ ਆ ਵਿੱਚ, ਤੁਸੀਂ ਫੋਨ ਬੰਦ ਕਰ ਦਿਓ। ਬਾਅਦ ਚੋਂ ਦੇਖ ਲਿਓ, 10 ਮਿੰਟ ਬੰਦ ਕਰ ਦਿਓ। ਕਿਹੜੀਆਂ ਕਿਹੜੀਆਂ ਭੈਣਾਂ ਦਾਤੀ ਨਾਲ ਸਾਗ ਚੀਰ ਲੈਂਦੀਆਂ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆਪਾਂ ਵੀ ਜਿਹੜਾ ਹੈਗਾ ਆ ਕੱਟ ਲਈਦਾ ਦਾਤੀ ਨਾਲ ਸਾਗ, ਤੇ ਮੈਨੂੰ ਸੌਖਾ ਵੀ ਲੱਗਦਾ ਆ ਕਈ ਵਾਰ। ਵੈਸੇ ਤੇ ਆਪਾਂ ਦੋ ਪੱਲੀਆਂ ਤਾਂ ਲਿਆਈਆਂ ਡਬਲ ਕਰਕੇ, ਨਹੀਂ ਆਉਂਦਾ ਪਾਣੀ, ਬਟ ਫਿਰ ਵੀ। ਮੰਮੀ ਤਾਂ ਕਹਿੰਦੇ ਸੀ ਮੈਂ ਚੀਰ ਦਿੰਦੀ ਹਾਂ ਕਰ ਦੇਣਾ, ਮੈਂ ਕਿਹਾ ਇੱਥੇ ਹੀ ਬੈਠੇ ਰਹੋਗੇ ਸਾਰੀ ਦਿਹਾੜੀ। ਟਾਈਮ ਵੀ ਕਾਫੀ ਹੋ ਗਿਆ ਵਾ, ਮੈਂ ਟਾਈਮ ਵੀ ਨਹੀਂ ਦੇਖਿਆ ਹੈਗਾ। 2 ਵੱਜ ਗਏ, 2 ਵੱਜੇ ਹੋਏ ਆ। ਦੁਪਹਿਰ ਦੇ 2:30 ਵਜੇ ਨੂੰ ਜਵਾਕਾਂ ਨੇ ਆ ਜਾਣਾ, ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਜਿਹੜਾ ਧਰ ਲਈਏ, ਨਹੀਂ ਫਿਰ ਉਹਨਾਂ ਨੇ ਕਮਲ ਲਾ ਲੈਣਾ ਜਵਾਕਾਂ ਨੇ ਆ ਕੇ। ਸਾਗ ਕੱਟ ਲਈਏ ਆਪਾਂ। ਇਹਦਾ ਇੰਨਾ ਹੁੰਦਾ ਆ ਵੀ ਅੱਜ ਕੱਲ੍ਹ ਤਾਂ ਭਾਵੇਂ ਮੋਟਾ ਮੋਟਾ ਚੀਰ ਕੇ ਪਾ ਲਈਏ, ਰਿੱਝ ਜਾਂਦਾ। 6-7 ਵਜੇ ਨੂੰ ਰੋਟੀ ਖਾਣੀ ਹੁੰਦੀ, ਉਦੋਂ ਨੂੰ ਬਣ ਜਾਣਾ ਹੈ। ਤੇ ਵਧੀਆ ਹੁੰਦੀ ਆ ਚਲਾਈ ਵੀ, ਹਨਾ। ਪੁਰਾਣੇ ਜਿਹੜੇ ਬਜ਼ੁਰਗ ਸੀਗੇ ਚਲਾਈ ਦਾ ਸਾਗ ਧਰ ਕੇ ਖਾਂਦੇ ਸੀ, ਵਧੀਆ ਸੀਗੇ, ਹਨਾ। ਹੁਣ ਤਾਂ ਅੱਜ ਕੱਲ੍ਹ ਆਪਾਂ ਸਬਜ਼ੀਆਂ ਦੇ ਚੱਕਰਾਂ 'ਚ ਪਏ ਹੋਏ ਹਾਂ, ਜ਼ਿਆਦਾਤਰ ਸਬਜ਼ੀਆਂ ਖਾਂਦੇ ਹਾਂ। ਪੁਰਾਣੇ ਬਜ਼ੁਰਗ ਆ ਜਿਹੜੇ ਦਾਲਾਂ ਤੇ ਚਲਾਈ ਦਾ ਸਾਗ ਸੂਗ ਖਾਂਦੇ ਸੀਗੇ, ਵਧੀਆ ਸੀ। ਹਰੀ ਮਿਰਚ ਤੇ ਲਸਣ ਆਪਾਂ ਕੁੱਟ ਕੇ ਪਾ ਦਿਆਂਗੇ। ਅਦਰਕ ਤਾਂ ਮੈਂ ਤੁਹਾਨੂੰ ਦੱਸਿਆ ਹੀ ਹੈ, ਅਸੀਂ ਗਰਮੀ 'ਚ ਜਮਾਂ ਨਹੀਂ ਵਰਤਦੇ, ਚਾਹੇ ਕੁਛ ਵੀ ਬਣਾਈਏ, ਦਾਲ, ਸਬਜ਼ੀ, ਸਾਗ, ਕੁਛ ਵੀ ਬਣਾਈਏ, ਅਦਰਕ ਅਸੀਂ ਗਰਮੀ 'ਚ ਬਿਲਕੁਲ ਨਹੀਂ ਵਰਤਦੇ।
ਬਸ ਮੰਮੀ ਨੂੰ ਕਹਿੰਦੀ ਆ ਲਸਣ ਛਿੱਲ ਦੇਣਗੇ ਮੰਮੀ ਬੈਠੇ ਬੈਠੇ, ਮੈਂ ਸਾਗ ਕੱਟ ਕੇ ਪਾ ਦਿਆਂ। ਤੇ ਅੱਗ ਕਰ ਦਾਂਗੇ ਫੁੱਲ ਜਦੋਂ ਸਾਗ ਆਪਾਂ ਸਾਰਾ ਕੱਟ ਕੇ ਪਾ ਤਾ, ਛੇਤੀ ਬਣ ਜੂਗਾ। ਆਹ ਜਿਹੜਾ ਕੱਟਿਆ ਇਹ ਵੀ ਪਾ ਦਾਂਗੇ। ਬੋਰੀ ਵੀ ਵੈਸੇ ਆਪਣਾ ਸਾਫ ਹੀ ਲਈ ਹੋਈ, ਧੋਤੀ ਹੋਈ ਵੀ ਆ। ਦੋ ਦੋ ਕੱਟ ਕੇ ਪਾ ਦੇ। ਲਓ ਜੀ, ਲਸਣ ਤੇ ਹਰੀ ਮਿਰਚ ਕੁੱਟ ਰਹੇ ਆ। ਨੂਣ ਆਪਾਂ ਪਾ ਲਿਆ ਇਹਦੇ ਚ ਹੋਰ।
ਇਹ ਭੈਣ ਦੇ ਨਾ। ਭੈਣ ਤੇ ਸੋਹਣਾ ਵੀ ਆ ਕਰੇ, ਕਾਲਿਆ ਕਾਲਾ ਜਿਹਾ ਬੈਗ ਮੇਰੇ ਹੱਥ 'ਚ ਫਸਾਇਆ ਕਰੇ।
15-20 ਹਰੀਆਂ ਮਿਰਚਾਂ ਪਾ ਲਈਆਂ ਆਪਾਂ, ਕੁਛ ਲਾਲ ਪਾ ਲਾਂਗੇ ਸੁੱਕੀਆਂ, ਤੇ ਟੇਸਟੀ ਜਿਹਾ ਸਾਗ ਕਰਾਰਾ ਜਿਹਾ ਖਾਵਾਂਗੇ ਬਣਾ ਕੇ।
ਹਾਂ, ਲੈ ਕੇ ਸੌਦਾ ਲਿਆ ਪੁੱਤ, ਫਿਰ ਮੈਂ ਰਲਾ ਛੱਡਿਆ ਹੁਣ।
ਮੰਮੀ ਪਾਣੀ ਦਿੱਤਾ ਧਰਤਾ।
ਮਿਰਚਾਂ ਸੁੱਕੀਆਂ ਪਾ ਲਓ।
ਪਾਈਆਂ ਨੇ ਸੁੱਕੀਆਂ ਲਾਲ ਮਿਰਚਾਂ, ਹੋਰ ਪਾਉਂਗੀ ਥੋੜੀਆਂ ਜਿਹੀਆਂ ਹਲੇ। ਉਹ ਤਾਂ ਮੈਂ ਪਹਿਲਾਂ ਹੀ ਪਾਤੀਆਂ ਸੀ ਜਦੋਂ ਪਤੀਲਾ ਧਰਿਆ। ਅਦਰਕ ਆਪਾਂ ਪਾਉਂਦੇ ਨਹੀਂ, ਹਰੀਆਂ ਮਿਰਚਾਂ ਤੇ ਲਸਣ। ਲਸਣ ਥੋੜਾ ਜਿਹਾ ਜ਼ਿਆਦਾ ਪਾ ਲਵੇ, ਜੇ ਅਦਰਕ ਨਾ ਪਾ ਹੋਵੇ, ਉਹਦੇ ਨਾਲ ਟੇਸਟੀ ਬਣ ਜਾਂਦਾ ਸਾਗ। ਸਾਗ ਦੀ ਸਮੈਲ ਬੜੀ ਸੋਹਣੀ ਹੁੰਦੀ ਆ। ਸੁੱਕੀ ਮੇਥੀ ਆ ਜਿਹੜੀ ਸੁੱਕੀ ਸੁਕਾਈ ਵੀ ਸੀ ਆਪਣੇ ਕਸੂਰੀ ਮੇਥੀ ਘਰ ਦੀ, ਉਹ ਪਾਤੀ ਮੈਂ ਵਿੱਚ ਇਹਦੇ ਮੁੱਠੀ ਸਾਰੀ, ਉਹਦੇ ਨਾਲ ਸਮੈਲ ਬੜੀ ਸੋਹਣੀ ਆਉਣ ਲੱਗ ਗਈ।
ਆਹੋ, ਕੰਮ ਫਿਰ ਬੋਲੀ ਜਾਂਦੀ।
ਘੰਟਾ ਹੋ ਗਿਆ ਸਾਗ ਰਿੱਝੀ ਜਾਂਦੇ ਨੂੰ ਬਸ। ਹੁਣ ਆਹ ਮਸਾਲੇ ਜਿਹੇ ਪਾ ਕੇ ਕੁੱਟੇ ਆ ਜਿਹੜੇ ਮੈਂ, ਲਸਣ ਤੇ ਹਰੀਆਂ ਮਿਰਚਾਂ, ਇਹ ਪਾ ਕੇ ਤੇ ਘੰਟਾ ਡੇਢ ਘੰਟਾ ਹੋਰ ਰਿੰਨਾਂਗੇ। 2.5 ਘੰਟਿਆਂ 'ਚ ਪ੍ਰੋਪਰ ਪੂਰਾ ਵਧੀਆ ਸਾਗ ਬਣ ਕੇ ਜਿਹੜਾ ਤਿਆਰ ਹੁੰਦਾ ਵਾ। ਚਲੋ ਜੀ, ਉਧਰ ਜਾਂਦੇ ਆ।
ਚਾਰਜਰ ਲਿਆਉਂਦਾ ਉਧਰ।
ਮੈਨੂੰ ਇੱਕ ਕੱਪ ਪਾਣੀ ਦਾ ਦੇ ਦਿਓ, ਮੈਂ ਇਹਦੇ ਵਿੱਚ ਕੁੰਡੀ ਧੋਣੀ ਆ।
ਮੈਂ ਭਾਵੇਂ ਪਤਾ ਨੀ ਕਿਵੇਂ ਲਾਈ ਫਿਰਦਾ ਚਾਰਜਰ, ਇਹਦੇ ਵਿੱਚ ਕਰੰਟ ਆਉਂਦਾ।
ਕੀ?
ਚਾਰਜਰ ਜਿਹੜਾ ਇਹਦਾ ਲਈ ਬੈਠਾ ਵਾ, ਕਹਿੰਦਾ ਭੈਣ ਤੇ ਨਾਲ ਹੀ ਪਿਆ ਦਾ ਚੁੰਬੜ। ਆਹ ਦੂਜਾ ਜਿਹੜਾ ਅੰਦਰ ਬੈਠਾ, ਉਹਦੇ ਚਾਰਜਰ ਤੇ ਭੈਣ ਕਰੰਟ ਆਉਂਦਾ।
ਲਓ ਜੀ, ਆਪਾਂ ਪਾਤਾ ਸਮਾਨ ਇਹਦੇ ਵਿੱਚ, ਲਸਣ ਤੇ ਹਰੀ ਮਿਰਚ।
ਮੈਂ ਜ਼ੋਰ ਨਾਲ ਮਾਰਿਆ ਹੱਥ ਨੂੰ ਕਰੰਟ, ਮੈਂ ਕਿਹਾ ਲਾਉਣ ਲੱਗੇ ਚਾਰਜ।
ਲੈ ਡੈਡੀ ਵਿੱਚ ਗਾਲਾਂ ਕੱਢੀ ਜਾਂਦੇ ਆ ਡੰਗਰਾਂ ਨੂੰ ਗਾਲਾਂ, ਡੈਡੀ ਡੰਗਰਾਂ ਨੂੰ ਗਾਲਾਂ ਕੱਢੀ ਜਾਂਦਾ।
ਚੱਲ
ਲਓ ਜੀ, ਸਮਾਨ ਆਪਾਂ ਪਾ ਦਿੱਤਾ ਇਹਦੇ ਵਿੱਚ ਤੇ ਹੁਣ ਇਹਦੇ 'ਚ ਆਪਾਂ ਪਾਣੀ ਹੋਰ ਪਾ ਦਈਏ ਲਿਆ ਕੇ। ਹਾਂਜੀ, ਲਓ ਜੀ, ਪਾਣੀ ਤੱਤਾ ਕਰਕੇ ਆਪਾਂ ਪਾਤਾ ਤੇ ਵਧੀਆ ਸਾਗ ਆ ਜਿਹੜਾ ਰਿੱਝ ਕੇ ਆਪਣਾ ਤਿਆਰ ਹੋ ਜਾਊਗਾ। ਲਓ ਜੀ, ਸਾਗ ਆ ਜਿਹੜਾ ਆਪਣਾ ਰਿੱਝ ਗਿਆ ਵਾ ਤੇ ਹੁਣ ਮੰਮੀ ਪਾਉਣ ਲੱਗੇ ਆ ਆਲਣ। ਮੱਕੀ ਦਾ ਆਟਾ ਆਪਣੇ ਹੈ ਨਹੀਂ ਸੀਗਾ, ਕਣਕ ਦੇ ਆਟੇ ਦਾ ਜਿਹੜਾ ਹੈਗਾ ਆ ਆਲਣ ਪਾਉਂਦੇ ਆ। ਮੰਮੀ ਕਹਿੰਦੇ ਮੈਂ ਪਾਉਂਦੀ ਆ ਆਲਣ। ਚੰਗੀ ਤਰ੍ਹਾਂ ਘੋਟਣਾ ਆ। ਮੀਂਹ ਜਿਹਾ ਪੈ ਕੇ ਨਾ ਅੱਜ ਮੱਛਰ ਬਹੁਤ ਜ਼ਿਆਦਾ ਹੋ ਗਿਆ, ਗਿੱਟੇ ਖਾਈ ਜਾਂਦਾ।
ਇੱਕ ਤਰੀਕ ਤੋਂ ਬਾਅਦ ਲਿਆਵਾਂਗੇ ਚਾਦਰਾਂ ਮੰਮੀ। ਚਾਰ ਕੁ ਇੱਧਰ ਪਰੇ ਪਾ ਦਿਆਂਗੇ, ਆਹ ਢਾਹ ਕੇ ਕੰਧੋਲੀ।
ਇਹ
ਆ ਇੱਥੇ ਕੰਧੋਲੀ ਜੀ ਢਾਏ।
ਕੰਧੋਲੀ ਢਾਹ ਕੇ ਕਹਿੰਦੇ ਗੱਡੀ ਖੜਾਉਣ ਨੂੰ ਥਾਂ।
ਔਰ ਇੱਕ ਤਰੀਕ ਤੋਂ ਬਾਅਦ ਜਾਵਾਂ ਦੇਖਾਂਗੇ।
ਨੀਲੀ ਲਿਆਵਾਂਗੇ, ਨੀਲੀ ਚਾਦਰ।
ਹੋਰ ਚਾਹੇ ਥੋੜੀ ਜਿਹੀ ਪਵਾ ਲਈਏ।
ਸਾਗ ਘੋਟ ਦੋ ਤੇ ਬਸ ਘੋਟ ਕੇ ਸਾਗ ਤੇ ਆਪਣਾ ਸਾਗ ਹੈਗਾ ਤਿਆਰ। ਮਾੜਾ ਜਿਹਾ ਆਪਾਂ ਸੇਕ ਲਵਾ ਕੇ ਸੁਲਝਾ ਦਿਆਂਗੇ। ਸਾਗ ਆਪਣਾ ਪੂਰਾ ਵਧੀਆ ਬਣ ਕੇ ਜਿਹੜਾ ਤਿਆਰ ਆ, ਦੇਖ ਸਕਦੇ ਹੋ। ਮੈਂ ਪਾਣੀ ਲਿਆ ਦਾਂ।
ਦੇ ਦੀ ਤੂੰ।
ਲੈ ਵੀ ਪਾਣੀ। ਹਿਸਾਬ ਨਾਲ ਨਾ। ਹਾਂ, ਬਾਹਲਾ ਵੀ ਫਿਰ ਹੋਰ ਹੀ ਹੋ ਜੂ ਚਿੱਟਾ ਜਿਹਾ ਹਨਾ। ਹਾਂ, ਮੈਂ ਗੁੰਨ ਲੂੰਗੀ ਆਟਾ ਜਿਹੜਾ ਪਿਆ ਆ, ਮੈਂ ਗੁੰਨਣ ਨੂੰ ਵਿੱਚ ਹੀ ਸਾਣ ਲਈ ਸੀ। ਸਾਗ ਘੋਟ ਘੋਟ ਕੇ ਕਰਤਾ ਮੰਮੀ ਨੇ ਮਹਿੰਦੀ ਵਰਗਾ, ਤੁਹਾਨੂੰ ਦਿਖਾਉਂਦੇ ਆ। ਬਿਲਕੁਲ ਘੋਟ ਦਿੱਤਾ ਆ ਸਾਗ ਮੰਮੀ ਨੇ, ਮਹਿੰਦੀ ਵਰਗਾ ਕਰ ਦਿੱਤਾ ਘੋਟ ਘੋਟ ਕੇ। ਤੇ ਲਓ ਜੀ, ਸਾਗ ਹੈਗਾ ਤਿਆਰ। ਮੰਮੀ ਮਾੜੀ ਜਿਹੀ ਘੋਟਣੀ ਪਰੇ ਕਰਿਓ। ਸਾਗ ਆਪਣਾ ਬਣ ਕੇ ਬਿਲਕੁਲ ਤਿਆਰ ਆ। ਤੇ ਬਸ ਹੁਣ ਇਹਨੂੰ 2 ਮਿੰਟ ਦਾ ਸੇਕ ਲੱਗ ਜੂ ਤੇ ਸੈਲ ਜੂਗਾ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਕਰਿਓ।